ਪਾਤਸ਼ਾਹ ਸੁਨੀਅਰ ਨਗਰ ਪਹੁੰਚੇ। ਸੁਨੀਅਰ ਸ਼ਬਦ ਆਇਆ ਉੱਥੇ, ਸੁਨੀਅਰ ਪਹੁੰਚੇ। ਉੱਥੇ ਪਾਣੀ ਦੀ ਛੋਟੀ ਢਾਬ ਹੈ। ਛੋਟੀ ਢਾਬ, ਛੋਟੀ ਦਾ ਅਰਥ ਹੁੰਦਾ ਮੀਂਹ ਪੈ ਗਿਆ ਤੇ ਪਾਣੀ ਖੜ ਗਿਆ, ਨਹੀਂ ਸੁੱਕ ਗਈ। ਜਦੋਂ ਇੱਥੇ ਆਏ, ਸਤਿਗੁਰੂ ਪਾਤਸ਼ਾਹ ਦੇ ਅੱਗੇ ਅੱਗੇ ਸਿੱਖ ਆਏ, ਉਹਨਾਂ ਘੋੜੇ ਸਨ ਜਿਹੜੇ ਉਹ ਢਾਬ ਤੋਂ ਪਾਣੀ ਪੀਣ ਲੱਗ ਪਏ। ਪਾਣੀ ਘੋੜੇ ਪੀਂਦਿਆਂ ਪੀਂਦਿਆਂ ਤੇ ਸਿੱਖ ਸਨ ਜਿਹੜੇ ਉਹ ਵੀ ਪਾਣੀ ਪੀਣ ਲੱਗ ਪਏ। ਜਦੋਂ ਪਾਣੀ ਪੀਣ ਲੱਗੇ, ਇੱਥੇ ਫਿਰ ਜਿਹੜਾ ਉਹ ਭਾਈ ਸ਼ਾਮਾ ਡੋਗਰ ਹੈ, ਉਹ ਮੁਸਲਮਾਨ ਸੀ, ਇਤਿਹਾਸ ਕਹਿੰਦਾ ਡੋਗਰ ਲਿਖਿਆ ਉਹਦਾ ਨਾਮ, ਸ਼ਾਮਾ ਡੋਗਰ। ਉਹ ਭੱਜ ਕੇ ਆਇਆ, ਉਹ ਪਸ਼ੂ ਚਾਰਦਾ ਇੱਥੇ, ਉਹਦੇ ਪਸ਼ੂ ਬੜੇ ਵੱਡੇ ਸੀ ਜੀ। ਭਾਈ ਵੀਰ ਸਿੰਘ ਕਹਿੰਦੇ ਪੂਰਾ ਖੰਦਾ ਸੀ ਉਹਦਾ, ਖੰਦਾ ਭਾਵ ਉਹਦਾ ਵੱਡਾ ਸਾਰਾ ਵਗ। ਉਹ ਭੱਜ ਕੇ ਆਇਆ, ਉਹਨੇ ਫੌਜਾਂ ਦੇਖੀਆਂ, ਫੌਜਾਂ ਕੋਲ ਪੁੱਛਦਾ ਕੌਣ ਨੇ? ਸਿੱਖਾਂ ਨੇ ਕਿਹਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਜਦੋਂ ਇਹਨਾਂ ਕਿ ਉਹਨੂੰ ਚਾਅ ਚੜ ਗਿਆ ਜੀ, ਚਾਅ ਚੜਿਆ, ਸਤਿਗੁਰੂ ਪਾਤਸ਼ਾਹ ਦੇ ਅੱਗੇ ਭੱਜ ਕੇ ਘੋੜੇ ਦੇ ਹੋ ਗਿਆ, ਕਹਿਣ ਲੱਗਾ ਪਾਤਸ਼ਾਹ ਕਿਰਪਾ ਕਰੋ, ਇਹ ਪਸ਼ੂਆਂ ਦੇ ਪੀਣ ਲਈ ਹੈ, ਤੂੰ ਤੇ ਜਗਤ ਦਾ ਦਾਤਾ, ਤੇਰੇ ਪੀਣ ਲਈ ਨਹੀਂ, ਤੂੰ ਤੇ ਜਗਤ ਦਾ ਵਾਲੀ ਹੈ। ਪਾਤਸ਼ਾਹ ਕਹਿਣ ਲੱਗੇ ਫਿਰ ਭਾਈ ਸ਼ਾਮਾ ਤੇਰੇ ਕੋਲ ਕੀ ਦਸ ਪਿਆਸ ਲੱਗੀ, ਕੀ ਪਿਆਏਗਾ? ਕਹਿਣ ਲੱਗਾ ਪਾਤਸ਼ਾਹ ਪਾਣੀ ਘਰੋਂ ਲਿਆ ਦਿੰਨਾ ਵਾਂ, ਦੁੱਧ ਕੋਲ ਪਸ਼ੂ ਖੜੇ ਨੇ ਹੁਣੇ ਦੇ ਦਿੰਨਾ। ਪਾਤਸ਼ਾਹ ਕਹਿਣ ਲੱਗੇ ਸਾਨੂੰ ਕੱਲਿਆਂ ਨੂੰ ਨਹੀਂ, ਸਿੱਖ ਨੇ ਸਾਡੇ ਨਾਲ, ਸਿੱਖ ਛਕਣਗੇ ਤੇ ਤਾਂ ਛਕਾਂਗੇ। ਉਹਨੇ ਕਿਹਾ ਪਾਤਸ਼ਾਹ ਫਿਰ ਤੁਸੀਂ ਮੈਨੂੰ ਕਿਰਪਾ ਕਰੋ ਰੁਕੋ, ਮੈਂ ਘਰ ਜਾਣਾ। ਉਹ ਗੁਰਮੁਖੋ ਫੌਜਾਂ ਨੂੰ ਰੁਕ ਗਿਆ, ਆਪ ਉਹ ਘਰ ਚਲਾ ਗਿਆ। ਇਹਦਾ ਅਰਥ ਬਣਦਾ ਇੱਥੇ ਨਗਰ ਵਸਦਾ ਸੀ ਪਹਿਲਾਂ। ਉਹ ਘਰ ਚਲਾ ਗਿਆ, ਸਵਾ ਦੋ ਮਣ ਦੁੱਧ ਅਤੇ ਲਿਖਿਆ ਇਤਿਹਾਸਕਾਰ ਨੇ ਸਵਾ ਦੋ ਮਣ ਦੁੱਧ ਉਹ ਇੱਥੇ ਲੈ ਕੇ ਪਹੁੰਚਿਆ ਜੀ। ਸੇਵਾ ਕੀਤੀ ਉਹਨੇ। ਅੱਛਾ ਇੱਕ ਬੇਨਤੀ ਗੁਰਮੁਖੋ ਹੋਰ ਬੜੇ ਧਿਆਨ ਨਾਲ ਸਮਝੋ, ਗੱਲ ਮੈਂ ਕਹਿ ਕੇ ਨਿਕਲ ਜਾਵਾਂਗਾ ਜੀ, ਇੰਨੀ ਵੀ ਦੁੱਧ ਪਿਆਤਾ ਜੀ, ਦੁੱਧ ਗੁਰਮੁਖੋ ਦੁੱਧ ਪਿਆਉਣ ਦੀ ਗੱਲ ਨਹੀਂ, ਗੱਲ ਹੈ ਕਿਹੜੇ ਵਕਤ ਕਿਹੜੇ ਦੁੱਧ ਹਾਲਾਤਾਂ ਦੇ ਵਿੱਚ ਪਿਆਇਆ, ਉਹ ਹਾਲਾਤ ਕਿਹੜੇ ਸਨ, ਥੋੜਾ ਉਸ ਹਾਲਾਤ ਨੂੰ ਸਮਝੋ। ਗੱਲ ਦੁੱਧ ਪਿਆਉਣ ਦੀ ਨਹੀਂ ਹੈ, ਗੱਲ ਹੈ ਉਹ ਵਕਤ ਕਿਹੜਾ ਸੀ, ਉਹ ਹਾਲਾਤ ਕਿਹੜੇ ਸਨ ਜਿਨ੍ਹਾਂ ਹਾਲਾਤਾਂ ਵਿੱਚ ਭਾਈ ਸ਼ਾਮੇ ਨੇ ਦੁੱਧ ਦੀ ਸੇਵਾ ਕੀਤੀ ਪਾਤਸ਼ਾਹ। ਤੁਸੀਂ ਜਿੰਨੇ ਸਾਰੇ ਬੈਠੇ ਹੋ, ਇਹ ਗੱਲ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਛੋਟੇ ਲਾਲਾਂ ਨੂੰ ਸਰਹੰਦ ਦੀ ਧਰਤੀ ਠੰਡੇ ਬੁਰਜ ਇੱਕ ਸਿੱਖ ਨੇ ਦੁੱਧ ਪਿਆਇਆ ਸੀ। ਕੀ ਨਾਮ ਸੀ ਜੀ ਉਹਦਾ, ਜਾਣਦੇ ਆ ਸੰਗਤਾਂ? ਹਾਂਜੀ, ਜਿਹਨੇ ਸਰਹੰਦ ਦੀ ਧਰਤੀ ਗੁਰੂ ਕੇ ਛੋਟੇ ਦੁੱਧ ਦੀ ਸੇਵਾ ਕੀਤੀ ਸੀ, ਬਾਬਾ ਮੋਤੀ ਰਾਮ ਮਹਿਰਾ।
ਠੰਡੇ ਬੁਰਜ ਵਿੱਚ ਬਾਬਾ ਮੋਤੀ ਰਾਮ ਮਹਿਰਾ ਨੇ ਗੁਰੂ ਪਾਤਸ਼ਾਹ ਦੇ ਪੁੱਤਰਾਂ ਨੂੰ ਤੇ ਮਾਤਾ ਨੂੰ ਦੁੱਧ ਦੀ ਸੇਵਾ ਕੀਤੀ ਜੀ। ਉਹਦੀ ਸਜ਼ਾ ਉਹਨੂੰ ਕੀ ਮਿਲੀ? ਚਾਰ ਦਿਨਾਂ ਬਾਅਦ ਵਜ਼ੀਰ ਖਾਨ ਨੂੰ ਪਤਾ ਲੱਗਿਆ ਸਰਹੰਦ ਦੀ ਧਰਤੀ ਤੇ ਉਹਦੀ ਇੱਕ ਸੱਤਰ ਪਝੱਤਰ ਸਾਲ ਦੀ ਮਾਂ ਸੀ, ਇੱਕ ਉਹਦਾ ਛੇ ਸਾਲ ਦਾ ਪੁੱਤਰ ਸੀ, ਸਤਾਈ ਸਾਲ ਦੀ ਉਮਰ ਸੀ ਕੱਲੀ ਜਿਹੜਾ ਸੀ ਉਹ ਭਾਈ ਬਾਬਾ ਮੋਤੀ ਰਾਮ ਸੀ। ਇੱਕ ਉਹਦੀ ਘਰ ਵਾਲੀ, ਛੇ ਸਾਲ ਦਾ ਉਹਦਾ ਬੱਚਾ ਤੇ ਇੱਕ ਬਜ਼ੁਰਗ ਮਾਂ। ਜਿਵੇਂ ਕੋਲੂ ਚ ਗੰਨਾ ਪੀੜਿਆ ਜਾਂਦਾ ਹੈ, ਪਹਿਲਾਂ ਉਹਦੀਆਂ ਅੱਖਾਂ ਦੇ ਸਾਹਮਣੇ ਉਹਦੀ ਮਾਂ ਨੂੰ ਕੋਲੂ ਚ ਨਿਪੀੜਿਆ ਗਿਆ। ਉਸ ਤੋਂ ਬਾਅਦ ਉਹਦੀ ਘਰਵਾਲੀ ਦਾ ਟੁਕੜੇ ਟੁਕੜੇ ਕੀਤੇ ਗਏ ਜੀ, ਉਹਨੂੰ ਕੋਲੂ ਚ ਪਾਇਆ। ਉਸ ਤੋਂ ਬਾਅਦ ਉਹਦੀਆਂ ਅੱਖਾਂ ਸਾਹਮਣੇ ਛੇ ਸਾਲ ਦੇ ਪੁੱਤਰ ਨੂੰ ਗੰਨੇ ਦੇ ਵਾਂਗ ਕੋਲੂ ਚ ਨਿਪੀੜ ਕੇ ਅਖੀਰ ਉੱਤੇ ਬਾਬਾ ਮੋਤੀ ਰਾਮ ਨੂੰ ਸ਼ਹੀਦ ਕੀਤਾ ਗਿਆ। ਤੁਸੀਂ ਦੇਖੋ ਉਹਦਾ ਉਹਦਾ ਕਸੂਰ ਕੀ ਹੈ? ਬਾਬਾ ਮੋਤੀ ਰਾਮ ਦਾ ਕਸੂਰ ਕੇਵਲ ਇੰਨਾ ਹੈ, ਉਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਨੂੰ ਦੁੱਧ ਪਿਆਇਆ। ਇੰਨੇ ਕਸੂਰ ਹੈ ਜੀ ਉਹਦਾ। ਤੁਸੀਂ ਸੋਚ ਕੇ ਦੇਖੋ ਵੀ ਜਿਹੜੀ ਹਕੂਮਤ, ਜਿਹੜੀ ਸਰਕਾਰ ਗੁਰੂ ਕੇ ਲਾਲਾਂ ਨੂੰ ਦੁੱਧ ਪਿਆਣ ਉੱਤੇ ਪਰਿਵਾਰ ਸਮੇਤ ਨਪੀੜ ਦਿੰਦੀ ਹੈ, ਜਦੋਂ ਭਾਈ ਸ਼ਾਮੇ ਨੂੰ ਦੁੱਧ ਪਿਆ ਹੋਵੇਗਾ ਡਰ ਨਹੀਂ ਲੱਗਿਆ ਹੋਵੇਗਾ ਜੀ ਉਹਨੂੰ? ਇਹ ਕੁਛ ਮੇਰੇ ਨਾਲ ਵੀ ਹੋ ਸਕਦਾ ਹੈ, ਕਿਉਂਕਿ ਗੁਰੂ ਕੇ ਪੁੱਤਰਾਂ ਨੂੰ ਦੁੱਧ ਪਿਆਉਣ ਦੀ ਇੰਨੀ ਵੱਡੀ ਸਜ਼ਾ ਮਿਲੀ, ਤੇ ਜਿਹੜਾ ਬੰਦਾ ਗੁਰੂ ਦੁੱਧ ਗੁਰੂ ਗੋਬਿੰਦ ਸਿੰਘ ਨੂੰ ਪਿਆਉਂਦਾ, ਸਰਕਾਰ ਉਹਦੇ ਨਾਲ ਕੀ ਕਰਦੀ? ਉਹਨੇ ਪਰਵਾਹ ਨਹੀਂ ਜੀ ਕੀਤੀ ਕੋਈ ਬਾਬੇ ਸ਼ਾਮੇ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਉਸ ਸਮੇਂ ਸਰਕਾਰ ਦੇ ਬਾਗੀ ਨੇ ਤੇ ਐਲਾਨ ਕੀਤਾ ਹੋਇਆ ਸਰਕਾਰ ਨੇ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਨਾਹ ਦੇਵੇਗਾ, ਘਰ ਰੱਖੇਗਾ, ਕੋਈ ਮਦਦ ਕਰੇਗਾ, ਉਹਦੀ ਸਜ਼ਾ ਕੇਵਲ ਮੌਤ ਹੈ। ਤੇ ਬਾਬੇ ਸ਼ਾਮੇ ਨੇ ਮੌਤ ਦੀ ਪਰਵਾਹ ਨਹੀਂ ਕੀਤੀ। ਚੇਤਾ ਰੱਖੋ, ਉਹਨੇ ਗੁਰੂ ਪਾਤਸ਼ਾਹ ਦੀ ਫੌਜਾਂ ਨਾਲ ਸੇਵਾ ਕੀਤੀ, ਦੁੱਧ ਨਹੀਂ ਕੱਲਾ ਪਿਆਇਆ ਉਹਨੇ। ਇਹ ਉਹਨੇ ਦੇਖੋ ਕਿੱਡੀ ਵੱਡੀ ਕੁਰਬਾਨੀ, ਭੈ ਰਹਿਤ ਹੋ ਕੇ ਜੀ, ਉਹ ਪਰਵਾਹ ਨਹੀਂ ਉਹਨੇ ਕੀਤੀ। ਦੋਨੇ ਦਿਨ ਇੱਥੇ ਫਿਰ ਜਿਹੜੇ ਭਾਈ ਵੀਰ ਸਿੰਘ ਨੇ ਉਹ ਲਿਖਦੇ ਨੇ, ਇੱਥੋਂ ਦੇ ਤਿੰਨ ਧਾੜ ਵੀ ਸਨ ਨਗਰ ਦੇ, ਭਾਈ ਅਤਰਾ, ਭਾਈ ਚਤਰਾ ਤੇ ਭਾਈ ਸਤਰਾ, ਤਿੰਨ ਭਰਾ ਸਨ। ਧਾੜ ਵੀ ਹੁੰਦਾ ਛੋਟੀਆਂ ਮੋਟੀਆਂ ਲੁੱਟਾਂ ਕਰਨ ਵਾਲੇ, ਬਹਾਦਰ ਤੇ ਸਨ, ਬਸ ਕੰਮ ਬੁਰੇ ਕਰਦੇ ਸੀ। ਸਤਿਗੁਰੂ ਪਾਤਸ਼ਾਹ ਦੇ ਕੋਲ ਆਏ, ਸੰਗਤ ਕੀਤੀ, ਸਭ ਪਤਾ ਲੱਗਿਆ ਗੁਰੂ ਪਾਤਸ਼ਾਹ ਜੰਗ ਦੇ ਮੈਦਾਨ ਵੱਲ ਜਾਂਦੇ ਪਏ ਨੇ। ਹੱਥ ਜੋੜ ਕਹਿਣ ਲੱਗੇ, ਪਾਤਸ਼ਾਹ ਕਿਰਪਾ ਕਰ ਨਾਲ ਲੈ ਕੇ ਚੱਲੋ ਸਾਨੂੰ।
ਤਿੰਨੇ ਭਰਾ ਗੁਰੂ ਪਾਤਸ਼ਾਹ ਦੇ ਸਿੱਖ ਬਣੇ ਇਸ ਧਰਤੀ ਦੇ ਉੱਤੇ, ਗੁਰੂ ਪਾਤਸ਼ਾਹ ਨਾਲ ਨਾਲ ਹੋ ਤੁਰੇ ਜੀ। ਸਤਿਗੁਰੂ ਪਾਤਸ਼ਾਹ ਭਾਈ ਸ਼ਾਮੇ ਨੂੰ ਇੱਥੋਂ ਅਸੀਸਾਂ ਦਿੰਦਿਆਂ ਹੋਇਆਂ, ਭਾਈ ਸ਼ਾਮੇ, ਗੁਰੂ ਨਾਨਕ ਦੀਆਂ ਰਹਿਮਤਾਂ ਹੋਣਗੀਆਂ, ਤੇਰੇ ਘਰ ਕਦੇ ਦੁੱਧ ਨਹੀਂ ਮੁੱਕੇਗਾ, ਤੂੰ ਗੁਰੂ ਕੀ ਸੇਵਾ ਕੀਤੀ। ਇੰਨੀ ਬਖਸ਼ਿਸ਼ ਦੇ ਕੇ ਧੰਨ ਗੁਰੂ ਕਲਗੀਧਰ ਇਸ ਰਸਤੇ ਰਾਮੇਣ ਧਰਤੀ ਦੇ ਉੱਤੇ ਪਹੁੰਚਦੇ ਨੇ ਜੀ।